ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਾਏ ਹਾਏ। ਹਾਏ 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 ਹਾਏ। ਵਿੱਤ ਮੰਤਰੀ ਹਾਏ ਹਾਏ। ਹਾਏ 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 ਹਾਏ। ਵਿੱਤ ਮੰਤਰੀ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਪ ਸਰਕਾਰ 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੀ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਵਿੱਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਸਿਹਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਸਿਹਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਰੱਜ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਗੱਲ ਨਹੀਂ ਸੁਣਦੇ ਹਾਏ ਹਾਏ।
ਹਾਏ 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 ਹਾਏ।
ਕੀ ਨਾਮ ਹੈ?
ਮੇਰਾ ਨਾਮ ਜੀ ਤਰੁਣਜੀਤ ਕੁਮਾਰ, ਮੈਂ ਐਜ਼ ਏ CHO the post ਤੇ ਕੰਮ ਕਰਦਾ ਹਾਂ।
ਓਕੇ, ਕਿਹੜੇ ਮਹਿਕਮੇ ਵੱਲੋਂ ਆਇਆ ਸਟ੍ਰਾਈਕ?
ਅਸੀਂ ਹੈਗੇ ਐਨਐਚਐਮ ਦੇ ਅੰਡਰ ਹੈਲਥ ਡਿਪਾਰਟਮੈਂਟ ਦੇ ਵਿੱਚ, ਤੇ ਪਿਛਲੇ ਅਸੀਂ ਕਾਫੀ ਲੰਬੇ ਸਮੇਂ ਤੋਂ, ਕੋਈ 15 ਸਾਲ ਤੋਂ, ਕੋਈ 20 ਸਾਲ ਤੋਂ ਇਸ ਮਹਿਕਮੇ ਦੇ ਵਿੱਚ ਜੌਬ ਕਰ ਰਹੇ ਹਾਂ। ਔਰ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਪਿਛਲੇ ਕੁਝ ਮਹੀਨਿਆਂ ਤੋਂ ਸਾਡੇ ਨਾਲ ਸਰਕਾਰ ਜਿਹੜੀ ਤਨਖਾਹਾਂ ਨੂੰ ਲੈ ਕੇ ਉਹ ਸੰਜੀਦਾ ਨਹੀਂ ਹੈਗੀ। ਤਨਖਾਹ ਕਦੀ ਆਉਂਦੀ ਹੈ 20 ਤਰੀਕ ਨੂੰ, ਕਦੀ ਆਉਂਦੀ ਹੈ 22 ਤਰੀਕ ਨੂੰ। ਹੁਣ ਪਿਛਲੇ 2 ਮਹੀਨਿਆਂ ਤੋਂ ਜਿਹੜੀ ਸਾਡੀ ਸੈਲਰੀ ਆ, ਉਹ ਰੁਕੀ ਹੋਈ ਆ। ਕਿਸੇ ਵੀ ਅਸੀਂ ਸਾਰਾ ਜ਼ੋਰ ਲਾ ਲਿਆ, ਆਪਾਂ ਕੱਲੇ ਕੱਲੇ ਡਿਪਾਰਟਮੈਂਟ 'ਚ ਜਾ ਕੇ ਕੱਲੇ ਕੱਲੇ ਅਫਸਰ ਨੂੰ ਮਿਲ ਲਿਆ, ਕੋਈ ਕੁਛ ਸਾਨੂੰ ਬਹਾਨੇ ਮਾਰੇ, ਕੋਈ ਕੁਛ ਸਾਨੂੰ, ਐਮਐਲਏ ਤੱਕ ਵੀ ਮਿਲੇ ਆ, ਸਾਡੀ ਮੁੱਖ ਮੰਤਰੀ ਸਾਹਿਬ ਤੱਕ ਵੀ ਗੱਲ ਹੋਈ, ਈਵਨ ਵਿੱਤ ਮੰਤਰੀ ਸਾਹਿਬ ਤੱਕ ਵੀ ਮੀਟਿੰਗ ਹੋਈ ਆ, ਪਰ ਕੋਈ ਵੀ ਇਸ ਚੀਜ਼ ਨੂੰ ਲੈ ਕੇ ਸਾਨੂੰ ਕਲੈਰੀਫਿਕੇਸ਼ਨ ਨਹੀਂ ਦੇ ਰਹੇ ਕਿ ਸੈਲਰੀ ਤੁਹਾਡੀ ਕਿਉਂ ਨਹੀਂ ਪਾਈ ਜਾ ਰਹੀ। ਕਦੀ ਕਹਿੰਦੇ ਫੰਡ ਨਹੀਂ ਹੈਗਾ, ਕਦੀ ਕੁਛ, ਕਦੀ ਕੁਛ, ਸਾਨੂੰ ਬਹਾਨੇ ਮਾਰ ਰਹੇ ਆ। ਪਰ ਆਪਾਂ ਦਿਨ ਦੁੱਗਣੀ ਜਿੱਦਾਂ ਕੰਮ ਅਸੀਂ ਕਰ ਰਹੇ ਆ ਇੱਥੇ, ਹਰ ਦਿਨ ਸਾਡਾ ਬੜੇ ਅਸੀਂ ਬਿਜ਼ੀ ਰਹਿੰਦੇ ਆ। ਸਾਨੂੰ ਕੋਈ ਵੀ ਪ੍ਰੋਗਰਾਮ ਆਉਂਦਾ, ਪਹਿਲ ਦੇ ਆਧਾਰ ਤੇ ਅਸੀਂ ਉਹਨੂੰ ਇੰਪਲੀਮੈਂਟ ਕਰਦੇ, ਲੋਕਾਂ 'ਚ ਸਿਹਤ ਸੇਵਾਵਾਂ ਜਿਹੜੀਆਂ ਅਸੀਂ ਪਹੁੰਚਾਉਂਦੇ ਆ।
ਪਰ ਜਦੋਂ ਤਨਖਾਹ ਦੀ ਵਾਰੀ ਆਉਂਦੀ ਹੈ, ਸਾਡੇ ਜਿਹੜੀ ਸਰਕਾਰ ਉਹ ਪੈਰ ਪਿੱਛੇ ਖਿੱਚਦੀ ਆ। ਸਾਨੂੰ ਪਿਛਲੇ 2-3 ਮਹੀਨੇ ਤੋਂ ਜਿਹੜੀਆਂ ਸੈਲਰੀਆਂ ਜਿਹੜੀਆਂ ਉਹ ਨਹੀਂ ਦਿੱਤੀਆਂ ਗਈਆਂ। ਸਾਡੇ ਬਹੁਤ ਸਾਰੇ ਜਿਹੜੇ ਨੁਕਸਾਨ ਵਿੱਤੀ ਹੋਏ ਆ, ਕਿਸੇ ਨੇ ਕੋਈ ਲੋਨ ਲਿਆ ਆ, ਕਿਸੇ ਦੇ ਕੋਈ ਬਿੱਲ ਖੜੇ ਆ, ਕਿਸੇ ਨੇ ਕੋਈ ਆਪਣਾ ਫੰਕਸ਼ਨ ਦੇਖਣਾ ਆ, ਬਹੁਤ ਸਾਰੇ ਜਿਹੜੇ ਆ ਸਾਨੂੰ ਇਹ ਦਿੱਕਤਾਂ ਆ ਰਹੀਆਂ ਹੈਗੀਆਂ। ਪਰ ਇਸ ਵੇਲੇ ਸਰਕਾਰ ਇਸ ਨੂੰ ਲੈ ਕੇ ਕੋਈ ਵੀ ਸੰਜੀਦਾ ਨਹੀਂ ਹੈਗੀ ਕਿ ਸਾਡੀ ਕੋਈ ਗੱਲ ਸੁਣਾਈ ਹੋ ਸਕੇ, ਕਿਤੇ ਵੀ ਕੋਈ ਸਾਡੀ ਪੁੱਛ ਨਹੀਂ ਹੈਗੀ।
ਪਰ ਜੇਕਰ ਗੱਲ ਕੀਤੀ ਜਾਵੇ ਤਾਂ ਮੁਹੱਲਾ ਕਲੀਨਿਕਾਂ ਨੂੰ ਲੈ ਕੇ ਐਡੇ ਐਡੇ ਪੋਸਟਰ ਲੱਗ ਗਏ ਕਿ ਮੁਹੱਲਾ ਕਲੀਨਿਕ ਨੇ, ਪਰ ਅੱਜ ਡਾਕਟਰ ਵਗੈਰਾ ਆਪ ਖੁਦ ਸਟ੍ਰਾਈਕ ਤੇ ਨੇ, ਕਿੱਦਾਂ ਦੇ?
ਦੇਖੋ, ਮੁਹੱਲਾ ਕਲੀਨਿਕ ਇੱਕ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ। ਉਹ ਦੇਖੋ, ਉਹ ਜਿਹੜਾ ਵੀ ਫੰਡ ਆਉਂਦਾ ਆ, ਇਸ ਵੇਲੇ ਮੁਹੱਲਾ ਕਲੀਨਿਕ ਤੇ ਜੇ ਲਗਾਇਆ ਜਾ ਰਿਹਾ ਹੈ ਕਿ ਬਾਕੀ EMPLOYEES ਨੂੰ ਸੈਲਰੀ ਦੇਣੀ ਨਹੀਂ ਬਣਦੀ? ਸਿਰਫ ਉਹੀ ਸ਼ੋਅ ਕੀਤਾ ਜਾ ਰਿਹਾ ਲੋਕਾਂ ਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਚਲਾ ਰਹੇ ਹਾਂ। ਬਾਕੀ ਜਿਹੜੇ EMPLOYEES ਆ ਆਲਰੇਡੀ ਕੰਮ ਕਰ ਰਹੇ, ਮੁਹੱਲਾ ਕਲੀਨਿਕ ਤਾਂ ਅੱਜ ਬਣੇ ਆ, ਜਿਹੜੇ 15-20 ਸਾਲ ਤੋਂ ਪਹਿਲਾਂ EMPLOYEE ਕੰਮ ਕਰ ਰਿਹਾ ਉਹਨਾਂ ਦੀ ਸੈਲਰੀ ਕੌਣ ਦੇਊਗਾ? ਉਹ ਵੀ ਤਾਂ ਖੜੇ ਆ ਇੱਥੇ।
ਹੁਣ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ?
ਬਿਲਕੁਲ, ਸਿਵਲ ਸਰਜਨ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਗਿਆ ਹੈ ਸਾਡੇ ਵੱਲੋਂ ਔਰ ਇਹ ਮੰਗ ਪੱਤਰ ਅਸੀਂ ਐਮਡੀ ਸਾਹਿਬ ਨੂੰ ਜਾਰੀ ਕੀਤਾ ਹੈ ਤੇ ਇਹਦਾ ਉਤਾਰਾ ਅਸੀਂ ਜਿਹੜਾ ਆ ਉਹ ਹੈਲਥ ਮਿਨਿਸਟਰ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਤੇ ਵਿੱਤ ਮੰਤਰੀ ਸਾਹਿਬ ਨੂੰ ਵੀ ਕੀਤਾ ਹੈਗਾ। ਤੇ ਆਉਣ ਵਾਲੇ ਕੱਲ ਨੂੰ ਅਸੀਂ ਚੰਡੀਗੜ੍ਹ ਵਿਖੇ ਜਾ ਰਹੇ ਹਾਂ, ਉੱਥੇ ਅਸੀਂ ਧਰਨਾ ਲਾਵਾਂਗੇ। ਸਾਰੇ ਪੰਜਾਬ ਸੂਬਾ ਪੱਧਰੀ ਜਿਹੜਾ ਧਰਨਾ ਆ ਉਹ ਚੰਡੀਗੜ੍ਹ ਲੱਗੂਗਾ ਕੱਲ ਤੋਂ।
ਜੀ ਮੈਮ, ਕੀ ਨਾਮ ਹੈ?
ਜੀ, ਮੇਰਾ ਨਾਮ ਅਨੀਤਾ ਸਰਮਲ ਆ। ਮੈਂ ਬਲਾਕ ਟਾਂਡਾ ਦੇ ਵਿੱਚ ਐਜ਼ ਅ ਇਨਫੋਰਮੇਸ਼ਨ ਅਸਿਸਟੈਂਟ ਦੀ ਪੋਸਟ ਤੇ ਹੈਗੀ ਆ ਤੇ ਐਨਐਚਐਮ ਦੇ EMPLOYEE ਆ ਮੈਂ ਇੱਕ। ਔਰ ਸਾਡਾ ਐਨਐਚਐਮ ਜਿਹੜਾ ਆ ਵੈਸੇ ਹੀ ਬਹੁਤ ਜ਼ਿਆਦੀਆਂ ਘੱਟ ਤਨਖਾਹਾਂ ਤੇ ਕੰਮ ਕਰਦਾ ਪਿਆ ਆ, ਬਹੁਤ ਹੀ ਨਿਗੁਣੀਆਂ ਜਿਹੀਆਂ ਤਨਖਾਹਾਂ ਦਿੰਦੇ ਆ ਸਾਨੂੰ। ਔਰ ਜਿਹੜੀਆਂ ਉਹ ਨਿਗੁਣੀਆਂ ਜਿਹੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਆ, ਉਹ ਆ 2 ਮਹੀਨੇ ਤੋਂ ਉਹ ਵੀ ਬੰਦ ਕਰ ਦਿੱਤੀਆਂ ਆ। ਔਰ ਜਦੋਂ ਇਹਨਾਂ ਕੋਲੋਂ ਇਹਨਾਂ ਚੀਜ਼ ਦੀ ਕਲੈਰੀਫਿਕੇਸ਼ਨ ਮੰਗਣ ਜਾਂਦੀ ਹੈ ਯੂਨੀਅਨ ਸਾਡੀ, ਸਟੇਟ ਯੂਨੀਅਨ, ਤਾਂ ਉਹ ਸਾਨੂੰ ਉੱਥੇ ਇਹ ਆਸ਼ਵਾਸਨ ਦਿੰਦੇ ਆ ਜੀ ਤੁਹਾਡੀ ਫਾਈਲ ਆ ਚੁੱਕੀ ਆ ਜਾਂ ਅੱਗੇ ਚਲੇ ਗਈ ਆ, ਹੁਣ ਭੇਜ ਦਿੱਤੀ ਆ, ਹੁਣ ਫਾਈਲ ਤੇ ਆਬਜੈਕਸ਼ਨ ਲੱਗ ਗਏ ਆ। ਦੋ ਵਾਰੀ ਫਾਈਲ ਗਈ, ਦੋਨੋਂ ਵਾਰੀ ਤਨਖਾਹਾਂ ਤੇ ਆਬਜੈਕਸ਼ਨ ਲੱਗਦਾ। ਸਾਡੀਆਂ ਹੀ ਤਨਖਾਹਾਂ ਤੇ ਕਿਉਂ ਆਬਜੈਕਸ਼ਨ ਲੱਗਦਾ? ਕਿ ਸੀਐਮ ਦੀ ਫਾਈਲ ਦੀ ਸੈਲਰੀ ਦੀ ਫਾਈਲ ਨਹੀਂ ਬਣਦੀ? ਕਿ ਉਹਦਾ ਬਿੱਲ ਨਹੀਂ ਬਣਦਾ? ਉਹ ਤੇ ਆਬਜੈਕਸ਼ਨ ਕਿਉਂ ਨਹੀਂ ਲੱਗਦਾ? ਐਮਐਲਏਜ਼ ਹੈਗੇ ਆ, ਉਹਨਾਂ ਦੇ ਬਿੱਲਾਂ ਤੇ ਆਬਜੈਕਸ਼ਨ ਕਿਉਂ ਨਹੀਂ ਲੱਗਦਾ ਪਿਆ? ਉਹਨਾਂ ਦੀ ਤਨਖਾਹਾਂ ਜ਼ਿਆਦਾ ਆ, ਸਾਡੀਆਂ ਥੋੜੀਆਂ ਜਿਹੀਆਂ ਤਨਖਾਹਾਂ ਤੇ ਆਬਜੈਕਸ਼ਨ ਲੱਗ ਜਾਂਦੇ ਆ ਇਹਨਾਂ ਨੂੰ।
ਪਰ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਕਹਿ ਰਹੇ ਹੋ ਕਿ 10-15 ਸਾਲ ਤੋਂ ਲਗਾਤਾਰ ਨੌਕਰੀ ਕਰ ਰਹੇ ਹੋ।
ਹਾਂਜੀ।
ਫਿਰ ਆਬਜੈਕਸ਼ਨ ਕਿਸ ਚੀਜ਼ ਦਾ ਲਗਾ ਰਹੇ ਨੇ?
ਸਰ, ਆਬਜੈਕਸ਼ਨ ਤਾਂ ਇਹ ਹੁਣ ਸਰਕਾਰ ਨੂੰ ਪਤਾ ਨਾ ਕਿ ਉਹ ਕਿਸ ਚੀਜ਼ ਦਾ ਆਬਜੈਕਸ਼ਨ ਲਗਾ ਰਹੀ ਹੈ। ਅਸੀਂ ਤਾਂ ਇਸੇ ਚੀਜ਼ ਨੂੰ ਪੁੱਛਣ ਵਾਸਤੇ ਤਾਂ ਇਕੱਠੇ ਹੋਏ ਆ, ਇਸੇ ਚੀਜ਼ ਤੇ ਸਾਡੀ ਯੂਨਿਟੀ ਹੈਗੀ ਆ, ਅਸੀਂ ਇਕੱਠੇ ਹੋਏ ਆ ਸਾਰੇ ਕਿ ਸਾਨੂੰ ਦੱਸੋ ਕਿ ਆਬਜੈਕਸ਼ਨ ਕਿਸ ਚੀਜ਼ ਦਾ ਲਗਾ ਰਹੇ ਹੋ। 60, ਇਹ ਕਹਿ ਰਹੇ ਆ ਸਰਕਾਰ ਦਾ, ਹੁਣ ਇਹਨਾਂ ਦਾ ਕਹਿਣਾ ਹੈ ਕਿ 60% ਮਤਲਬ ਕਿ ਅਸੀਂ ਦੇ ਰਹੇ ਹਾਂ, 40% ਪੰਜਾਬ ਸਰਕਾਰ ਆਪਣਾ ਨਹੀਂ ਦੇ ਰਹੀ। ਹੁਣ ਸਾਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡਾ 60 ਕੌਣ ਦੇ ਰਿਹਾ, 40 ਕੌਣ ਦੇ ਰਿਹਾ, ਸਾਡਾ ਕਿੰਨੀ ਸੈਲਰੀ ਹੈ, ਕਿੰਨੀ ਨਹੀਂ। ਸਾਨੂੰ ਤਾਂ ਇਹ ਵੀ ਲੱਗ ਰਿਹਾ ਕਿ ਜਿੰਨੀਆਂ ਸਾਨੂੰ ਪੰਜਾਬ ਸਰਕਾਰ ਫਿਰ ਤਨਖਾਹਾਂ ਦੇ ਰਹੀ ਹੈ, ਇਹਦਾ ਮਤਲਬ ਅਸੀਂ 60% ਤੇ ਹੀ ਕੰਮ ਕਰ ਰਹੇ ਹਾਂ। 15 ਸਾਲਾਂ ਤੋਂ ਸਾਨੂੰ 40% ਮਿਲ ਹੀ ਨਹੀਂ ਰਿਹਾ। It means ਤਾਂ ਹੀ ਸਾਡੀਆਂ ਸੈਲਰੀਜ਼ ਇੰਨੀਆਂ ਘੱਟ ਨੇ।
ਤੁਸੀਂ ਸੋਚੋ ਕਿ ਇਹ ਆਪ 2-2, 4-4, 5-5 ਲੱਖ ਰੁਪਈਆ ਤਨਖਾਹਾਂ ਲੈ ਕੇ ਇਹਨਾਂ ਦਾ ਗੁਜ਼ਾਰਾ ਨਹੀਂ ਹੈਗਾ ਤੇ ਸਾਨੂੰ ਕੀ ਦੇ ਰਹੇ ਆ, ਤੇ ਸਾਡਾ ਗੁਜ਼ਾਰਾ ਕਿਵੇਂ ਹੋਏਗਾ? ਹਰ ਘਰ ਦੇ ਵਿੱਚ ਕੋਈ ਪੇਸ਼ੈਂਟ ਹੁੰਦਾ, ਹਰ ਘਰ ਦੇ ਵਿੱਚ ਬੱਚੇ ਆ, ਹਰ ਘਰ ਦੇ ਵਿੱਚ ਅਸੀਂ ਰਾਸ਼ਨ ਪਾਣੀ ਸਭ ਕੁਝ ਖਾਂਦੇ ਆ। ਮਹਿੰਗਾਈ ਦਰ ਵਧਾ ਰਹੇ ਨੇ। ਐਨਐਚਐਮ EMPLOYEE ਵਾਸਤੇ ਕੋਈ ਮਹਿੰਗਾਈ ਨਹੀਂ, ਰੈਗੂਲਰ ਵਾਲਿਆਂ ਵਾਸਤੇ ਮਹਿੰਗਾਈ ਆ, ਉਹਨਾਂ ਨੂੰ ਡੀਏ ਵੀ ਦੇ ਰਹੇ ਨੇ, ਉਹਨਾਂ ਵਾਸਤੇ ਹਰ ਚੀਜ਼ ਹੈਗੀ ਆ। ਤੇ ਸਾਨੂੰ ਜਿਹੜੀਆਂ ਬਿਨਾਂ ਕਿਸੇ ਭੱਤਿਆਂ ਤੋਂ ਤਨਖਾਹਾਂ ਮਿਲ ਰਹੀਆਂ, ਉਹਨਾਂ ਦੇ ਵਿੱਚ ਵੀ ਦੇਰੀ, ਦੇਰੀ ਛੱਡੋ, ਹੁਣ ਬੰਦ ਹੀ ਕਰਤੀਆਂ, 2 ਮਹੀਨੇ ਹੋ ਗਏ। ਹੁਣ ਅਸੀਂ ਆਪਣੇ ਬੱਚਿਆਂ ਦੀ ਸਕੂਲ ਦੀ ਫੀਸ ਦੇਣੀ ਆ, ਦੱਸੋ ਕੌਣ ਦੇਗਾ? ਸਾਡੀਆਂ EMIs ਪਈਆਂ ਨੇ, ਉਹਨਾਂ ਦੇ ਇੰਟਰਸਟ ਵੱਧ ਕੇ ਲੱਗ ਰਿਹਾ। ਕੀ ਸਰਕਾਰ ਸਾਨੂੰ EMI ਜਿਹੜੀ ਹੈਗੀ ਆ, ਜਿਹੜੇ ਸਾਡੇ ਇੰਟਰਸਟ ਲੱਗੇ, ਉਹ ਦੇਗੀ ਸਾਨੂੰ ਉਹਦੇ ਉੱਪਰ? ਉਹ ਤਾਂ ਅਸੀਂ ਖੁਦ ਤਾਰਨੇ ਆ ਨਾ। ਤੇ ਫਿਰ ਜਦੋਂ ਹੁਣ ਸਾਡੇ ਕੋਲ ਪੈਸਾ ਹੋਏਗਾ ਤਾਂ ਸਾਡੇ ਕੋਲ ਕੰਮ, ਤੁਸੀਂ ਸਾਡਾ ਇੱਕ ਦਿਨ ਕੰਮ ਲੇਟ ਹੋ ਜਾਏ ਨਾ ਸਰ, ਤਾਂ ਸਾਨੂੰ ਚਿੱਠੀ ਨਿਕਲ ਜਾਂਦੀ ਹੈ ਸਾਡੇ ਅਫਸਰਾਂ ਵੱਲੋਂ ਕਿ ਤੁਹਾਡੇ ਆਹ ਕੰਮ ਆ, ਤੁਹਾਡੇ ਟਾਰਗੇਟ ਪੂਰੇ ਨਹੀਂ ਹੋਏ, ਤੁਹਾਡਾ ਇਹ ਨਹੀਂ ਹੋਇਆ। ਤੇ ਹੁਣ ਜਦੋਂ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਤਾਂ ਅਸੀਂ ਕਿਹਦੇ ਕੋਲ ਜਾਣਾ ਹੈ? ਅਸੀਂ ਕਿਹਨੂੰ ਕਹਿਣਾ ਹੈ? ਅਸੀਂ ਤਾਂ ਇਕੱਠੇ ਹੋ ਕੇ ਰੌਲਾ ਪਾਣਾ ਹੀ ਆ। ਅੱਜ ਅਸੀਂ ਪਹਿਲਾਂ ਬਲਾਕ ਲੈਵਲ ਤੇ ਆਪਣਾ ਧਰਨਾ ਕੀਤਾ, ਅੱਜ ਅਸੀਂ ਜ਼ਿਲ੍ਹੇ ਲੈਵਲ ਤੇ ਆਏ ਆ ਔਰ ਕੱਲ ਅਸੀਂ ਆਪਣਾ ਚੰਡੀਗੜ੍ਹ ਸਟੇਟ ਲੈਵਲ ਤੇ ਜਾ ਕੇ ਬੈਠਾਂਗੇ। ਜਿੰਨੀ ਦੇਰ ਤੱਕ ਸਾਨੂੰ ਤਨਖਾਹਾਂ ਸਾਡੇ ਅਕਾਊਂਟ 'ਚ ਨਹੀਂ ਪੈਂਦੀਆਂ ਹੈਗੀਆਂ, ਉਨੀ ਦੇਰ ਤੱਕ ਅਸੀਂ ਧਰਨਾ ਨਹੀਂ ਹਟਾਉਣਾ। ਵੈਸੇ ਵੀ ਸਾਡੀਆਂ ਤਨਖਾਹਾਂ 17-18 ਨੂੰ ਪੈਂਦੀਆਂ ਸੀਗੀਆਂ, ਕਰਦੇ ਕਰਦੇ 17-18 ਤੋਂ ਬਾਅਦ ਹੁਣ ਦੇਖ ਲਓ ਕਿ 17-18 ਤੋਂ ਬਾਅਦ ਹੁਣ ਤਨਖਾਹਾਂ ਪੈਣੀਆਂ ਹੀ ਬੰਦ ਹੋ ਗਈਆਂ। ਹੁਣ 2 ਮਹੀਨੇ ਤੋਂ ਤਨਖਾਹਾਂ ਆ ਹੀ ਨਹੀਂ ਰਹੀਆਂ ਹੈਗੀਆਂ। ਸਾਨੂੰ ਸਾਡੀਆਂ ਸੈਲਰੀ ਸਟੇਟਮੈਂਟ ਅਸੀਂ ਕੱਢ ਕੇ ਦੱਸਦੇ ਹਾਂ ਕਿ ਸਾਡੇ ਨਹੀਂ ਹੈਗੀਆਂ, ਸਾਨੂੰ ਸੀਐਮ ਪ੍ਰੋਵਾਈਡ ਕਰਾਵੇ ਆਪਣੀ ਸੈਲਰੀ ਸਟੇਟਮੈਂਟ। ਕਿ ਉਹਦੇ ਬਾਅਦ ਨੂੰ ਖਜ਼ਾਨਾ ਖਾਲੀ ਆ? ਕਿ ਉਹਦੇ ਬਿੱਲ ਕਿੰਨਾ ਕੁ ਆਬਜੈਕਸ਼ਨ ਲੱਗਿਆ ਉਹਦੇ ਬਿੱਲ ਦੇ ਉੱਪਰ, ਸੈਲਰੀ ਬਿੱਲ ਦੇ ਉੱਪਰ?
ਜੇਕਰ ਹਜੇ ਵੀ ਕੋਈ ਹੱਲ ਨਹੀਂ ਨਿਕਲਦਾ ਤਾਂ ਅਗਲੀ
ਅਸੀਂ ਆਪਣਾ ਸੰਘਰਸ਼ ਤਿੱਖਾ ਕਰਾਂਗੇ, ਸਟੇਟ ਲੈਵਲ ਤੇ ਬੈਠਾਂਗੇ ਔਰ ਅਸੀਂ ਇੱਕ ਲੈਟਰ ਕਢਵਾ ਕੇ ਆਵਾਂਗੇ ਕਿ ਸਾਨੂੰ ਸਾਡੀਆਂ ਤਨਖਾਹਾਂ 5 ਤਰੀਕ ਤੱਕ ਸਾਡੇ ਅਕਾਊਂਟ 'ਚ ਚਾਹੀਦੀਆਂ ਨੇ, ਨਹੀਂ ਤਾਂ ਉਸ ਤੋਂ ਪਹਿਲਾਂ ਅਸੀਂ ਆਪਣਾ ਧਰਨਾ ਹੁਣ ਨਹੀਂ ਚੱਕਣਾ। ਅਸੀਂ ਕੰਮ ਪੂਰੇ ਪੰਜਾਬ 'ਚ ਬੰਦ ਕੀਤਾ ਤੇ ਪੂਰੇ ਪੰਜਾਬ 'ਚ ਐਵੇਂ ਹੀ ਬੰਦ ਰਹੇਗਾ ਔਰ ਸਾਡਾ ਸੰਘਰਸ਼ ਅੱਗੇ ਤੋਂ ਅੱਗੇ ਬਹੁਤ ਜ਼ਿਆਦਾ ਤਿੱਖਾ ਹੋਏਗਾ ਹੁਣ।